ਫਿਲੌਰ ਵਿਖੇ BR Ambedkar ਸੈਨਾ ਦੇ ਤਹਿਸੀਲ ਪ੍ਰਧਾਨ ਦੀਪਕ ਰਸੂਲਪੁਰੀ ਦੀ ਅਗਵਾਈ ਹੇਠ ਸੈਂਕੜੇ ਲੋਕਾਂ ਨੇ DSP ਦਫ਼ਤਰ ਦੇ ਬਾਹਰ ਲਗਾਇਆ ਰੋਸ ਧਰਨਾ। ਪੁਲਿਸ ਦੀ ਮਾੜੀ ਕਾਰਗੁਜ਼ਾਰੀ ਵਿਰੁੱਧ ਜ਼ਬਰਦਸਤ ਨਾਅਰੇਬਾਜ਼ੀ, ਲੁੱਟ-ਖੋਹ ਅਤੇ ਕੁੱਟਮਾਰ ਦੀਆਂ ਵਾਰਦਾਤਾਂ ਕਾਰਨ ਲੋਕਾਂ ਵਿੱਚ ਸਹਿਮ ਦਾ ਮਾਹੌਲ। ਅੱਜ ਇੱਥੇ ਅੱਤ ਦੀ ਗਰਮੀ ਵਿੱਚ ਅੱਕੇ ਹੋਏ ਲੋਕਾਂ ਨੇ ਅੰਬੇਡਕਰ ਸੈਨਾ ਦੇ ਤਹਿਸੀਲ ਪ੍ਰਧਾਨ ਦੀਪਕ ਰਸੂਲਪੁਰੀ ਦੀ ਅਗਵਾਈ ਹੇਠ DSP ਦਫ਼ਤਰ ਫਿਲੌਰ ਦੇ ਬਾਹਰ ਰੋਸ ਧਰਨਾ ਦਿੱਤਾ। ਦੀਪਕ ਰਸੂਲਪੁਰੀ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਇਲਾਕੇ ਵਿੱਚ ਪੁਲਿਸ ਦੀ ਮਾੜੀ ਕਾਰਗੁਜ਼ਾਰੀ ਕਾਰਨ ਲੋਕ ਅੱਤ ਦੇ ਪਰੇਸ਼ਾਨ ਹਨ। ਅਪਰਾਧੀ ਦਿਨ ਦਿਹਾੜੇ ਲੁੱਟ-ਖੋਹ, ਚੋਰੀ ਅਤੇ ਕੁੱਟ ਮਾਰ ਦੀਆਂ ਆਏ ਦਿਨ ਵਾਪਰ ਰਹੀਆਂ ਘਟਨਾਵਾਂ ਨੂੰ ਸ਼ਰੇਆਮ ਅੰਜਾਮ ਦੇ ਰਹੇ ਹਨ। ਪੁਲਿਸ ਅਪਰਾਧੀਆਂ ਵਿਰੁੱਧ ਸਖਤ ਕਾਰਵਾਈ ਕਰਨ ਦੀ ਬਜਾਏ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਫਰਿਆਦੀ ਨੂੰ ਵਾਪਸ ਭੇਜ ਦਿੰਦੀ ਹੈ। ਇਲਾਕੇ ਦੇ ਲੋਕ ਮਹਿਸੂਸ ਕਰਦੇ ਹਨ ਕਿ ਇੱਥੇ ਪੁਲਿਸ ਨਾਮ ਦੀ ਕੋਈ ਵੀ ਚੀਜ਼ ਨਹੀਂ ਹਨ। ਜ਼ਿਆਦਾਤਰ ਪੁਲਿਸ ਕਰਮਚਾਰੀ ਫਰਿਆਦੀ ਨੂੰ ਅਕਸਰ ਨਜ਼ਰਅੰਦਾਜ਼ ਕਰਦੇ ਹਨ ਅਤੇ ਫਰਿਆਦੀ ਦੀ ਫਰਿਆਦ ਸੁਣਨ ਕਾਰਨ ਦੀ ਬਜਾਏ ਕਥਿਤ ਤੌਰ ਤੇ ਦੋਸ਼ੀ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਨ। ਮੁਜ਼ਾਹਰਾਕਾਰੀਆਂ ਨੇ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਦੀਪਕ ਰਸੂਲਪੁਰੀ ਨੇ ਇੱਕ ਪਿੰਡ ਦੇ ਝਗੜੇ ਦਾ ਹਵਾਲਾ ਦਿੰਦਿਆਂ ਕਿਹਾ ਕਿ ਦਬਾਅ ਵਿੱਚ ਆਈ ਪੁਲਿਸ ਨੇ ਕੇਸ ਤਾਂ ਜ਼ਰੂਰ ਦਰਜ ਕਰ ਦਿੱਤਾ, ਪਰ ਦੋਸ਼ੀਆਂ ਵਿਰੁੱਧ ਕੋਈ ਵੀ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਗਈ, ਜਦਕਿ ਕੇਸ ਵੀ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਦਰਜ ਕੀਤਾ ਗਿਆ। ਉਹਨਾਂ ਕਿਹਾ ਕਿ ਪੁਲਿਸ ਨੇ ਉਕਤ ਕੇਸ ਵਿੱਚ ਫਰਿਆਦੀ ਧਿਰ ਦੇ ਲੋਕਾਂ ਵਿਰੁੱਧ ਵੀ ਕਰਾਸ ਪਰਚਾ ਦਰਜ ਕਰ ਦਿੱਤਾ। ਦੀਪਕ ਰਸੂਲਪੁਰੀ ਨੇ ਕਿਹਾ ਕਿ ਅੰਬੇਡਕਰ ਸੈਨਾ ਨੇ ਮਜਬੂਰ ਹੋ ਕੇ ਲੋਕਾਂ ਹਿੱਤ ਵਿੱਚ ਅੱਜ ਰੋਸ ਧਰਨਾ ਦਿੱਤਾ। ਅਖੀਰ ਵਿੱਚ DSP Phillaur ਸਰਦਾਰ ਸਰਵਣ ਸਿੰਘ ਬੱਲ ਨੇ ਧਰਨਾਕਾਰੀਆਂ ਨੂੰ ਭਰੋਸਾ ਦਿੱਤਾ ਕਿ ਪੁਲਿਸ ਜਲਦੀ ਹੀ ਉਹਨਾਂ ਵੱਲੋਂ ਦਿੱਤੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੇਗੀ। ਇਸ ਮੌਕੇ ਦੀਪਕ ਰਸੂਲਪੁਰੀ ਦੇ ਨਾਲ ਸੁਰਿੰਦਰ ਢੰਡਾ, ਰਜਿੰਦਰ ਘੇੜਾ, ਸੰਜੀਵ ਕਾਦਰੀ, ਲਾਲ ਕਮਲ ਅਤੇ ਡਾਕਟਰ ਰਾਣਾ ਵੀ ਰੋਸ ਧਰਨੇ ਦੀ ਅਗਵਾਈ ਕਰ ਰਹੇ ਸਨ। AP news Punjabi ਲਈ ਫਿਲੌਰ ਤੋਂ ਸਿੰਦਰ ਸਿੰਘ ਦੇ ਨਾਲ ਪ੍ਰਾਪਲ ਦੀ ਵਿਸ਼ੇਸ਼ ਰਿਪੋਰਟ।
ਚਾਰ ਕੁੜੀਆਂ ਨੇ ਵੀ, ਚਾਰ ਕੁੜੀਆਂ ਨੇ ਉਸ ਝਗੜੇ ਦੇ ਵਿੱਚ ਰਾਤੋਂ ਰਾਤ ਇਹਨਾਂ ਦੀਆਂ ਕੰਧਾਂ ਢਾਹ ਤੀਆਂ। ਐਸਸੀ ਬਰਾਦਰੀ ਦਾ ਦੋਨਾਂ ਦਾ ਝਗੜਾ ਸੀ, ਇਹ ਵੀ ਐਸਸੀ ਸੀ, ਉਹ ਵੀ ਐਸਸੀ ਸੀ। ਉਸ ਤੋਂ ਬਾਅਦ ਰਾਤੋਂ ਰਾਤ ਕੰਧਾਂ ਢਾਹਣ ਤੋਂ ਬਾਅਦ ਇੱਥੇ SHO ਸੀਗੇ, ਉਹ ਕਹਿੰਦੇ ਜੀ ਦੂਜੀ ਪਾਰਟੀ ਤੇ ਪਰਚਾ ਕਰੋ ਜਿਨ੍ਹਾਂ ਨੇ ਕੰਧਾਂ ਢਾਈਆਂ ਨੇ। ਅਜੇ ਪਰਚੇ ਦੀ ਕਾਰਵਾਈ ਚੱਲਦੀ ਸੀ, ਕਿਸੇ ਦਾ ਫੋਨ ਆ ਗਿਆ, ਉਹ ਉੱਥੇ ਢਿੱਲੀ ਪੈ ਗਈ। ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਜਦੋਂ ਇਹ ਉਹੀ ਢਾਈ ਹੋਈ ਕੰਧ ਨੂੰ ਦੁਬਾਰਾ ਆਪਣੀਆਂ ਬੇਟੀਆਂ ਦੇ ਨਾਲ ਕਰਨ ਲੱਗੇ, ਇਹਨਾਂ ਦਾ ਹਸਬੈਂਡ ਸੀ, ਬੇਟੀਆਂ ਸੀ, ਤੇ ਉਹਨਾਂ ਨੇ ਜਨਰਲ ਦਾ ਮੁੰਡਾ ਸੱਦ ਕੇ ਉਹਨਾਂ ਕੋਲੋਂ ਇਹਨਾਂ ਦੀਆਂ ਬੇਟੀਆਂ ਵੀ ਕਟਾਈਆਂ, ਇਹਨਾਂ ਦਾ ਹਸਬੈਂਡ ਵੀ ਕਟਾਇਆ। ਕੋਈ ਪਰਚਾ ਪੁਲਿਸ ਨੇ ਨਹੀਂ ਕੀਤਾ। ਧੁਰ ਤੱਕ ਪੁਲਿਸ ਕੋਲ ਗਏ, ਕੋਈ ਪਰਚਾ ਨਹੀਂ ਹੋਇਆ। ਫੇਰ ਹਾਈ ਕੋਰਟ ਦਾ ਰੁਖ ਕੀਤਾ। ਹਾਈ ਕੋਰਟ ਨੇ ਜਦੋਂ ਦਿੱਤੀਆਂ ਆਪਣੀਆਂ ਗਾਈਡਲਾਈਨਸ ਤੇ ਹਾਈ ਕੋਰਟ ਦੇ ਰਾਹੀਂ SSP ਸਾਹਿਬ ਨੇ ਇੱਕ ਆ ਜੀ ਐਫੀਡੇਵਿਟ ਦਿੱਤਾ, ਉਸ ਐਫੀਡੇਵਿਟ ਤੇ ਇਨਕੁਆਇਰੀ ਕਰਕੇ ਐਸਐਸਪੀ ਸਾਹਿਬ ਕਹਿੰਦੇ ਨੇ ਵੀ ਅਸੀਂ ਪਰਚਾ ਕੀਤਾ ਸੋ ਐਂਡ ਆਪੋਜ਼ਿਟ ਪਾਰਟੀ ਤੇ 354, 354 ਬੀ ਤੇ ਪੌਕਸੋ ਲਾ ਕੇ ਪਰਚਾ ਕਰਤਾ ਅਸੀਂ। ਆਹ ਦੇਖੋ, ਹਾਈ ਕੋਰਟ 'ਚ ਦਿੱਤਾ ਹੈ ਐਫੀਡੇਵਿਟ ਐਸਐਸਪੀ ਸਾਹਿਬ ਵੱਲੋਂ। ਜਦੋਂ ਇਹ ਪਰਚਾ ਹੋ ਗਿਆ, 4 ਦਿਨ ਬਾਅਦ ਚੌਂਕੀ ਇੰਚਾਰਜ ਨੇ ਆ ਕੇ ਸਾਡੇ ਉੱਤੇ ਉਹੀ ਧਾਰਾ ਲਾ ਕੇ ਪਰਚਾ ਕਰ ਦਿੱਤਾ, ਜਦ ਕਿ ਉਸ ਜਗ੍ਹਾ ਤੇ ਮੈਂ ਅੱਜ ਤੱਕ ਨਹੀਂ ਗਈ।
ਓਕੇ।
ਮੈਂ ਨਹੀਂ ਗਈ ਉਸ ਜਗ੍ਹਾ ਤੇ। ਚੌਕੀ ਇੰਚਾਰਜ ਜਿਹੜੇ ਅਪਰੇ ਦੇ ਚੌਂਕੀ ਇੰਚਾਰਜ ਸੁਖਵਿੰਦਰਪਾਲ ਸੁੱਖੀ, ਉਹ ਆ ਪਰਚਾ ਹੋ ਗਿਆ, ਇਹ ਸੇਮ ਹੀ ਪਰਚਾ ਸਾਡੇ ਤੇ ਕਰਤਾ, ਜਦ ਕਿ ਹੁਣ ਉਸ ਪਾਰਟੀ ਤੇ ਇਨਕੁਆਇਰੀ, ਐਸਐਸਪੀ ਦੀ ਇਨਕੁਆਇਰੀ ਤੇ ਪਰਚਾ ਹੋਇਆ ਸੀਗਾ। ਜਦੋਂ ਐਸਐਸਪੀ ਦੀ ਇਨਕੁਆਇਰੀ ਹੁੰਦੀ ਹੈ, ਜੇ ਸਾਡੇ ਤੇ ਪਰਚਾ ਹੋਣਾ ਸੀਗਾ, ਐਸਐਸਪੀ ਸਾਹਿਬ ਇਨਕੁਆਇਰੀ 'ਚ ਲਿਖਦੇ ਵੀ ਦੋਨਾਂ ਪਾਰਟੀਆਂ ਦਾ ਕਸੂਰ ਹੈ, ਅਸੀਂ ਦੋਨਾਂ ਪਾਰਟੀਆਂ ਤੇ ਪਰਚਾ ਕਰਤਾ। ਉਹਨਾਂ ਨੇ ਇੱਕ ਪਾਰਟੀ ਤੇ ਪਰਚਾ ਕੀਤਾ 4 ਦਿਨ ਬਾਅਦ, ਔਰ ਇਹਨੇ ਇੰਨਾ ਸ਼ਿਕੰਜਾ ਕੱਸਿਆ ਇਹ ਪੁਲਿਸ ਸਾਰੀ ਨੂੰ ਕਰਕੇ ਕਹਿੰਦਾ ਵੀ ਇਹਨਾਂ ਦੇ ਵਿੱਚੋਂ ਬੰਦੇ ਫੜ ਕੇ ਮੈਂ ਸਮਝੌਤਾ ਕਰਾਉਣਾ ਆ। ਅੱਗੇ ਆ ਜਾਓ ਜੀ।
4 ਦਿਨ ਬਾਅਦ 6 ਮਹੀਨੇ ਪਿੱਛੇ ਪਰਚਾ ਕੀਤਾ ਆਪਣੇ ਤੇ।
6 ਉਸ ਤੋਂ ਬਾਅਦ ਆ ਦੇਖੋ, ਇਹਨਾਂ ਦੇ ਹਸਬੈਂਡ ਨੂੰ ਦੁਬਾਰਾ ਫੇਰ ਕੁੱਟਿਆ ਗਿਆ। ਕੁੱਟ ਕੇ ਆ ਉਸ ਪਰਚੇ ਦੀ ਕਾਪੀ ਹੈ, ਉਹ ਦੁਬਾਰਾ ਦੋ ਬੰਦਿਆਂ ਨੇ ਫੇਰ ਇਹਨਾਂ ਦੇ ਹਸਬੈਂਡ ਨੂੰ ਘੇਰ ਕੇ ਕੁੱਟਿਆ, ਸਾਰਾ ਪਛਾਣਿਆ ਗਿਆ, ਪਰਚਾ ਕਰਤਾ ਪੁਲਿਸ ਨੇ। ਅੱਜ ਤੱਕ ਕਾਰਵਾਈ ਨਹੀਂ ਹੋਈ ਵੀ ਕਾਰਵਾਈ ਨਹੀਂ ਹੋਈ, ਨਾ ਚਲਾਨ ਪੇਸ਼ ਹੋਇਆ, ਨਾ ਕਾਰਵਾਈ ਹੋਈ।
ਨਹੀਂ, ਪਰਚਾ ਕਿੱਥੇ ਕੀਤਾ? ਇਹਨਾਂ ਦੇ ਹਸਬੰਡ ਤੇ ਕਰਤਾ ਜਾਂ ਕੁੱਟਣ ਵਾਲੇ ਤੇ ਕਰਤਾ?
ਦੂਸਰੀ ਪਾਰਟੀ ਨੇ।
ਇਹਨਾਂ ਦੇ ਹਸਬੈਂਡ ਤੇ ਨਹੀਂ ਕੀਤਾ, ਇਹਨਾਂ ਦੇ ਹਸਬੈਂਡ ਨੂੰ ਦੁਬਾਰਾ ਫੇਰ ਕੁੱਟਿਆ।
ਓਕੇ।
ਕੁੱਟਣ ਤੋਂ ਬਾਅਦ ਦੁਬਾਰਾ ਫੇਰ ਮਾਮੂਲੀ ਦੀਆਂ ਧਾਰਾ 323, 24, 25 ਲਾ ਕੇ ਉਹਨਾਂ ਤੇ ਪਰਚਾ ਕਰ ਦਿੱਤਾ। ਜਦੋਂ ਇੱਕ ਵਾਰੀ ਪਰਚਾ ਚੱਲਦਾ ਪਿਆ, ਉਹਨਾਂ ਨੇ ਦੁਬਾਰਾ ਕੁੱਟਿਆ ਤੇ ਤੁਹਾਨੂੰ ਵੀ ਪੱਤਰਕਾਰ ਭਾਈਚਾਰੇ ਨੂੰ ਪਤਾ ਹੀ ਹੋਣਾ ਵੀ ਕਿਹੜੀ ਧਾਰਾ ਲੱਗਦੀ ਹੈ।
ਓਕੇ।
ਵੀ ਕਿਹੜੀ ਧਾਰਾ ਲੱਗਦੀ ਹੈ। ਉਸ ਤੋਂ ਬਾਅਦ ਉਹ ਪਰਚਾ ਹੋ ਗਿਆ, ਉਹਦੇ ਤੇ ਕਾਰਵਾਈ ਕੋਈ ਨਹੀਂ ਹੋਈ, ਅੱਜ ਤੱਕ ਵੀ ਕਾਰਵਾਈ ਨਹੀਂ ਹੋਈ, ਚਲਾਨ ਨਹੀਂ ਪੇਸ਼ ਹੋਇਆ।
ਤੁਹਾਡਾ ਕੀ ਕਹਿਣ ਦਾ ਮਤਲਬ ਖਾਨਾ ਪੂਰਤੀ ਹੁੰਦੀ ਹੈ?
ਖਾਨਾ ਪੂਰਤੀ ਹੁੰਦੀ ਹੈ, ਖਾਨਾ ਪੂਰਤੀ। ਝੂਠੇ ਪਰਚੇ ਕੀਤੇ ਉਹਨੇ। ਇੱਕ ਪਰਚਾ ਇਹ ਕੀਤਾ ਸਾਡੇ ਤੇ, ਇਹਦੇ ਲਈ ਸਾਨੂੰ ਸਮਝੌਤੇ ਲਈ ਉਹਨੇ, ਮੇਰਾ ਬੇਟਾ ਰੇਲਵੇ 'ਚ ਜੌਬ ਕਰਦਾ, ਉਹਨੂੰ ਵੀ ਕਿਹਾ ਵੀ ਤੂੰ ਸਰਕਾਰੀ ਨੌਕਰੀ ਕਰਦਾ ਆ, ਤੁਸੀਂ ਸਮਝੌਤਾ ਕਰ ਲਓ, ਵੀ ਸਮਝੌਤਾ ਕਰ ਲਓ। ਦੇਖੋ, ਉਸ ਤੋਂ ਬਾਅਦ ਉਸ ਬੰਦੇ ਨੇ ਪਿੰਡ 'ਚ ਇੱਕ ਹੋਰ ਲੜਾਈ ਹੋਈ ਨਹੀਂ, ਉਹ ਵੀ ਲੜਾਈ ਪਿੰਡ 'ਚ ਹੋਈ ਨਹੀਂ, ਉਹਦੇ ਵਿੱਚ 107, 150 ਦਾ ਆਹ ਕੁੜੀ ਤੇ ਮੇਰੇ ਤੇ ਸਾਰਿਆਂ ਤੇ ਪਰਚਾ ਕਰ ਦਿੱਤਾ। ਇਹ ਇੱਕ ਪਰਚਾ ਹੋਰ ਕਰ ਦਿੱਤਾ, ਜਦ ਕਿ ਪਿੰਡ ਵਿੱਚ ਜਿੱਥੇ ਮਰਜ਼ੀ ਇਨਵੈਸਟੀਗੇਟ ਕਰ ਲਓ। ਮੈਂ ਪੁਲਿਸ ਆਫੀਸਰਸ ਨੂੰ ਕਹਿੰਦੀ ਇਨਵੈਸਟੀਗੇਟ ਕਰੋ, ਸਾਡੇ ਪਿੰਡ 'ਚ ਕੋਈ ਲੜਾਈ ਹੋਈ?
ਜੀ।
ਉਹ ਮੈਂ ਐਸਐਸਪੀ ਸਾਹਿਬ ਦੇ ਇਨਕੁਆਇਰੀ ਲਈ, ਮੁੜ ਕੇ ਕਹਿੰਦੇ ਜੀ ਇਹ ਕੈਂਸਲ ਹੈ, ਤੇ ਅੱਜ ਤੱਕ ਉਹ ਕੈਂਸਲ ਨਹੀਂ ਕਰਾਇਆ। ਮੈਂ 22 ਤਰੀਕ ਨੂੰ ਐਸਡੀਐਮ ਸਾਹਿਬ ਦੇ ਡੇਟ ਸੀ, ਮੈਂ ਡੀਐਸਪੀ ਸਾਹਿਬ ਕੋਲ ਆਈ ਵੀ ਮੈਂ ਤੁਹਾਡੇ ਕੋਲ ਇਨਕੁਆਇਰੀ ਲਈ ਸੀ, ਮੈਨੂੰ ਇਨਕੁਆਇਰੀ ਦੀ ਰਿਪੋਰਟ ਦਿਓ। ਡੀਐਸਪੀ ਸਾਹਿਬ ਕਹਿੰਦੇ ਮੈਡਮ ਉਹ ਕੈਂਸਲ ਕਰਾ ਕੇ ਆਂਦਾ, ਬਿਆਨ ਦੇ ਕੇ ਆਂਦਾ। ਉਹ ਐਸਡੀਐਮ ਸਾਹਿਬ ਦੇ ਪੇਸ਼ ਹੋ ਕੇ ਕਹਿੰਦਾ ਜੀ ਇਹਨਾਂ ਨੇ ਤੇ ਡੀਐਸਪੀ ਕੋਲ ਸਿਫਾਰਿਸ਼ ਕਰਾਈ ਸੀ, ਡੀਐਸਪੀ ਦਾ ਤੇ ਦਿਮਾਗ ਖਰਾਬ ਹੈ ਜਿਹੜਾ ਮੈਨੂੰ ਮੈਂ ਹੀ ਪਰਚਾ ਕੀਤਾ, ਮੈਨੂੰ ਹੀ ਕੈਂਸਲ ਕਰਨ ਲਈ ਕਹਿੰਦੇ ਆ। ਇਹ ਏਐਸਆਈ ਦੇ ਬਿਆਨ ਹੈ ਡੀਐਸਪੀ ਦੇ ਲਈ ਐਸਡੀਐਮ ਕੋਰਟ ਦੇ ਵਿੱਚ।
ਓਕੇ।
ਐਸਡੀਐਮ ਕੋਰਟ ਦੇ ਵਿੱਚ। ਇਹ ਤੁਸੀਂ ਦੇਖੋ ਝੂਠੇ ਪਰਚੇ ਜਿਹੜੇ ਕਰਨੇ। ਇਹਨਾਂ ਦੀਆਂ ਛੋਟੀਆਂ ਛੋਟੀਆਂ ਬੱਚੀਆਂ, ਕੋਈ 14 ਸਾਲ ਦੀ, ਕੋਈ 16 ਸਾਲ ਦੀ ਹੈ, ਇੱਕ 19 ਸਾਲ ਦੀ ਹੈ, ਜਿਨ੍ਹਾਂ ਤੇ ਪਰਚੇ ਕੀਤੇ।
ਹੁਣ ਤੁਹਾਡੀ ਕੀ ਮੰਗ ਹੈਗੀ ਸਰ?
ਮੰਗ ਇਹ ਹੈ ਵੀ ਇਦਾਂ ਦੇ ਅਸੀਂ ਤਾਂ ਚਲੋ ਕੋਰਟ 'ਚ ਚੱਲ ਗਏ, ਸਾਰਾ ਕੁਝ ਹੋ ਗਿਆ, ਪੁਲਿਸ ਅੱਗੇ ਮੇਰੀ ਰਿਕੁਐਸਟ ਹੈ, ਇਦਾਂ ਦੇ ਪਰਚੇ ਨਹੀਂ ਕਰਨੇ ਚਾਹੀਦੇ, ਕਿਸੇ ਦੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਨਹੀਂ ਕਰਨੀ ਚਾਹੀਦੀ। ਆਪਾਂ ਸਾਰੇ ਹੀ ਬੱਚਿਆਂ ਵਾਲੇ ਆ, ਸਾਰੇ ਬੱਚਿਆਂ ਵਾਲੇ ਆ। ਉਸ ਗਰੀਬਣੀ ਦੇ ਚਾਰ ਕੁੜੀਆਂ ਨੇ, ਉਹ ਕਿੰਨੇ ਕੁ ਕੇਸ ਲੜ ਲੂਗੀ, ਕੀ ਕਰ ਲੂਗੀ ਉਹ, ਤੁਸੀਂ ਮੈਨੂੰ ਦੱਸੋ।
ਇਹ ਦੱਸੋ ਵੀ ਨਾਬਾਲਗ ਬੱਚਿਆਂ ਦੇ,
ਨਾਬਾਲਗ, ਹਾਂਜੀ, 14 ਸਾਲ ਦਾ, 16 ਸਾਲ ਦੇ, 19 ਸਾਲ ਦੇ ਪਰਚੇ ਕਰ ਦਿੱਤੇ, ਜਦ ਕਿ ਉਹਨਾਂ ਨੂੰ ਕੁੱਟਿਆ ਗਿਆ ਜਨਰਲ ਵੱਲੋਂ, ਐਸਸੀ ਬਰਾਦਰੀ ਦੀਆਂ ਕੁੜੀਆਂ ਕੁੱਟੀਆਂ ਗਈਆਂ ਵੀ
ਬੱਚਿਆਂ ਦੇ ਪਰਚੇ ਕਰਤੇ ਨਾਬਾਲਗ ਬੱਚਿਆਂ ਦੇ।
ਠੀਕ ਹੈ,
ਜਨਰਲ ਦੇ ਮੁੰਡੇ ਨੇ। ਉਹਨਾਂ ਕੋਲ ਵੀਡੀਓਜ਼ ਨੇ, ਇਹ ਤੁਸੀਂ ਚਾਹੁੰਦੇ ਹੋ ਤੁਹਾਨੂੰ ਵੀਡੀਓਜ਼ ਦੇਣ, ਤੁਹਾਨੂੰ ਹੁਣੇ ਵੀਡੀਓਜ਼ ਵੀ ਉਹ ਦੇ ਦਿੰਦੇ ਆ।
ਠੀਕ ਹੈ ਜੀ,
ਜਦੋਂ ਉਹ ਬੱਚੀਆਂ ਨੂੰ ਕੁੱਟਿਆ, ਉਹ ਕਿੰਨੀਆਂ ਕਿੰਨੀਆਂ ਬੱਚੀਆਂ ਨੇ ਤੇ ਕਿਵੇਂ ਦੋ ਵਾਰੀ ਬੱਚੀ ਨੂੰ ਕੁੱਟਿਆ ਗਿਆ ਤੇ ਕੋਈ ਕਾਰਵਾਈ ਨਹੀਂ ਹੋਈ।
ਠੀਕ ਹੈ ਜੀ, ਠੀਕ ਹੈ ਜੀ।
ਦੀਪਕ ਜੀ, ਅੱਜ ਸ਼ਹਿਰ ਫਿਲੌਰ ਵਿੱਚ ਤੁਸੀਂ ਕਾਫੀ ਆਪਣੇ ਜਿਹੜੇ ਪਰਿਵਾਰ ਹੈਗੇ ਉਹਨੂੰ ਨਾਲ ਲੈ ਕੇ ਤੁਸੀਂ ਅੱਜ ਰੋਸ ਮਾਰਚ ਕਰਨ ਲੱਗੇ ਸੀਗੇ ਪੁਲਿਸ ਦੇ ਖਿਲਾਫ।
ਜੀ।
ਕੀ ਸਾਰੇ ਮਾਮਲਾ ਸੀ, ਕਿਉਂ ਲੱਗੇ ਸੀ ਰੋਸ ਮਾਰਚ ਕਰਨ?
ਸੋ ਅੱਜ ਸ਼ਹਿਰ ਫਿਲੌਰ ਵਿਖੇ ਅੰਬੇਡਕਰ ਸੈਨਾ ਪੰਜਾਬ ਤਹਿਸੀਲ ਫਿਲੌਰ ਵੱਲੋਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਸ ਸ਼ਹਿਰ ਦਾ ਔਰ ਸਬ ਡਿਵੀਜ਼ਨ ਫਿਲੌਰ ਦਾ ਜਿਹੜਾ ਲੁੱਟਾਂ ਖੋਹਾਂ, ਸਨੈਚਿੰਗ ਔਰ ਨਸ਼ਾ ਤਸਕਰਾਂ ਦਾ ਜਿਹੜਾ ਬੋਲਬਾਲਾ ਆ, ਸੋ ਕੋਈ ਵੀ ਜਿਹੜਾ ਰਾਹਗੀਰ ਆ ਉਹ ਕਿਸੇ ਵੀ ਟਾਈਮ ਸੁਰੱਖਿਅਤ ਨਹੀਂ। ਜਦੋਂ ਵੀ ਉਹ ਆਪਣੇ ਜੇਕਰ ਬੱਚੀਆਂ ਸਕੂਲ ਤੋਂ, ਕਾਲਜ ਤੋਂ ਆਪਣੇ ਘਰ ਆਉਂਦੀਆਂ, ਉਹਨਾਂ ਦੇ ਮੋਬਾਈਲ ਫੋਨ ਜਿਹੜੇ ਆ ਉਹ ਸਨੈਚਿੰਗ ਕੀਤੀ ਜਾਂਦੀ, ਲੁੱਟ ਖੋਹ ਕੀਤੀ ਜਾਂਦੀ, ਘਰਾਂ ਦੇ ਵਿੱਚ ਟੂਟੀਆਂ ਵਗੈਰਾ ਲਾਹੀਆਂ ਜਾਂਦੀਆਂ, ਗੱਡੀ ਬਾਹਰ ਖੜੀ ਉਹਨਾਂ ਦੀਆਂ ਬੈਟਰੀਆਂ ਤੱਕ ਚੋਰ ਜਿਹੜੇ ਲਾਹ ਕੇ ਲੈ ਜਾਂਦੇ ਆ। ਪਰ ਪੁਲਿਸ ਨੇ ਕੀ ਆ, ਅੱਜ ਤੱਕ ਕੋਈ ਫਿਲੌਰ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਜੇ ਕਾਰਵਾਈ ਦੇ ਨਾਂ ਤੇ ਸਿਰਫ ਚੋਰ ਨੂੰ ਇੱਕ ਛੋਟਾ ਜਿਹਾ ਪਰਚਾ ਕੱਟ ਕੇ ਉਹ ਭੇਜ ਦਿੰਦੇ ਆ, ਪਰ ਚੋਰੀ ਦੁਬਾਰਾ ਕੀਤਾ ਲੁੱਟਿਆ ਜਿਹੜਾ ਸਮਾਨ ਆ, ਉਹ ਜਿਹੜਾ ਸਮਾਨ ਜਿੱਥੇ ਵੇਚਣ ਜਾਂਦੇ ਆ ਉਹਨਾਂ ਤੱਕ ਅੱਜ ਤੱਕ ਪਰਚਾ ਨਹੀਂ ਕੀਤਾ। ਸੋ ਅੱਜ ਉਸ ਦੇ ਲਈ ਅਸੀਂ ਫਿਲੌਰ ਸ਼ਹਿਰ ਦੇ ਅੰਦਰ ਰੋਸ ਮਾਰਚ ਜਿਹੜਾ ਵੱਡੇ ਪੱਧਰ ਤੇ ਸ਼ਹਿਰ ਫਿਲੌਰ ਦੇ ਬਾਜ਼ਾਰਾਂ ਵਿੱਚ ਉਹ ਕਰਨਾ ਸੀ, ਸਾਨੂੰ ਇਸ ਕਰਕੇ ਪੋਸਟਪੋਨ ਕਰਨਾ ਪਿਆ ਕਿਉਂਕਿ ਸਾਡੇ ਫਿਲੌਰ ਹਲਕੇ ਦੇ ਇੱਥੇ ਜਿੰਨੇ ਮੰਦਰ ਕਮੇਟੀਆਂ ਦੇ ਕੁਛ ਮੈਨੂੰ ਫੋਨ ਆਏ ਕਿ ਅੱਜ ਜਨਮ ਅਸ਼ਟਮੀ ਦਾ ਤਿਉਹਾਰ ਹੈ ਕਿ ਤੁਸੀਂ ਜਿਹੜੀ ਆ ਅਰਥੀ ਫੂਕ ਜਿਹੜਾ ਮੁਜ਼ਾਹਰਾ ਕਰਨਾ ਅੱਜ ਪਵਿੱਤਰ ਦਿਨ ਤੇ ਨਾ ਕਰੋ। ਸੋ ਇਸ ਕਰਕੇ ਅਸੀਂ ਉਹ ਪੋਸਟ
ਜਿੱਦਾਂ ਤੁਸੀਂ ਚੌਂਕੀ ਇੰਚਾਰਜ ਅਪਰਾ ਦੇ ਉੱਤੇ ਆਰੋਪ ਲਗਾਏ ਹੈਗੇ ਆ, ਉਹਨਾਂ ਤੇ ਕੀ ਨਹੀਂ ਕਾਰਵਾਈ ਕਰਨ ਦਾ ਆਸ਼ਵਾਸਨ ਦਵਾਇਆ ਹੈਗਾ?
ਜੀ। ਚੌਂਕੀ ਇੰਚਾਰਜ ਅਪਰਾ ਦੇ ਮੇਰੇ ਆਰੋਪ ਨਹੀਂ ਸੀ, ਚੌਂਕੀ ਇੰਚਾਰਜ ਅਪਰਾ ਦੇ ਹਲਕੇ ਦੇ ਲੋਕ ਮੇਰੇ ਨਾਲ ਆਏ, ਉਹਨਾਂ ਦੇ ਸਾਰਿਆਂ ਦੇ ਆਰੋਪ ਸੀ ਕਿ ਉਹਨਾਂ ਨੇ ਜਿਹੜਾ ਪਿਛਲੇ ਦਿਨੋਂ ਇੱਕ FIR launch ਕੀਤੀ, ਉਹ ਬੱਚੀਆਂ ਜਿਹੜੀਆਂ ਐਸਸੀ ਸਮਾਜ ਦੀਆਂ ਨਾਬਾਲਗ ਜਿਹੜੀਆਂ ਬੱਚੀਆਂ ਉਹਨਾਂ ਤੇ ਵੀ ਇਹ ਪਰਚਾ ਕੱਟਤਾ। ਸੋ ਇਲਾਕੇ ਦੇ ਵਿੱਚ ਉੱਥੇ ਖੌਫ ਦਾ ਜਿਹੜਾ ਮਾਹੌਲ ਆ, ਬਹੁਤ ਵੱਡੀਆਂ ਲੁੱਟਾਂ ਖੋਹਾਂ ਜਿੱਥੇ ਕੋਈ ਕਾਰਵਾਈ ਅੱਜ ਤੱਕ ਨਹੀਂ ਹੋਈ ਸੀ। ਸੋ DSP ਫਿਲੌਰ ਸਾਹਿਬ ਨੇ ਅੱਜ ਸਾਨੂੰ ਭਰੋਸਾ ਦਿੱਤਾ ਕਿ ਉਹਨਾਂ ਨੂੰ ਜਿਹੜਾ ਲਾਈਨ ਹਾਜ਼ਰ ਕਰ ਦਿੱਤਾ ਗਿਆ। ਸੋ ਇਹ ਵੀ ਹਲਕੇ ਦੀ ਬਹੁਤ ਵੱਡੀ ਜਿਹੜੀ ਮੰਗ ਸੀ ਕਿਉਂਕਿ ਜਦੋਂ ਮੁਲਾਜ਼ਮ ਬਹੁਤ ਦੇਰ ਰਹਿ ਜਾਂਦਾ ਤਾਂ ਆਪਣੀਆਂ ਮਨਮਾਨੀਆਂ ਮਰਜ਼ੀਆਂ ਜਿਹੜੀਆਂ ਕਰਨ ਲੱਗ ਪੈਂਦਾ। ਸੋ ਅੱਜ ਅੰਬੇਡਕਰ ਸੈਨਾ ਪੰਜਾਬ ਤਹਿਸੀਲ ਫਿਲੌਰ ਨੇ ਜਿਹੜਾ ਇਲਾਕੇ ਦੇ ਵਿੱਚ ਲੁੱਟਾਂ ਖੋਹਾਂ ਵੱਧ ਰਹੀਆਂ ਸੀ, ਉਹਦੇ ਲਈ ਰੋਸ ਮਾਰਚ ਜਿਹੜਾ ਅਸੀਂ ਫਿਲੌਰ ਸ਼ਹਿਰ ਵਿਖੇ ਇਹ ਵੱਡੇ ਪੱਧਰ ਤੇ ਕੱਢਿਆ ਜੀ।
ਇਹ ਅੰਬੇਦਕਰ ਸੈਨਾ ਪੰਜਾਬ ਵੱਲੋਂ ਜਿਹੜਾ ਸੀ, ਇਹ ਅੱਜ ਮੇਰੇ ਆਫਿਸ ਦੇ ਬਾਹਰ ਇਕੱਠੇ ਹੋ ਕੇ ਇਹਨਾਂ ਨੇ ਆਪਣੀਆਂ ਕੁਝ ਮੰਗਾਂ ਰੱਖੀਆਂ ਨੇ, ਜਿਸ ਸੰਬੰਧ ਵਿੱਚ ਚੌਂਕੀ ਇੰਚਾਰਜ ਅਪਰੇ ਦੇ ਖਿਲਾਫ ਸਨ ਕੁਝ, ਉਹਨਾਂ ਨੂੰ ਅਸੀਂ ਆਲਰੇਡੀ ਹੀ ਜਿਹੜਾ ਸੀ ਉਹਦੇ ਬਰਖਲਾਫ ਕੁਝ ਸ਼ਿਕਾਇਤਾਂ ਸਨ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਪਰਸੋਂ ਰਾਤ ਨੂੰ ਹੀ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਹੈਗਾ। ਕੁਝ ਇਹਨਾਂ ਦੀਆਂ ਮੰਗਾਂ ਨੇ ਚਾਰ ਪੰਜ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ, ਸਾਡੇ ਕੋਲ ਕੁਝ ਪੁਰਾਣੇ ਮੁਕੱਦਮੇ ਨੇ, ਉਹ ਅਦਾਲਤ 'ਚ ਨਹੀਂ ਦਿੱਤੇ ਗਏ। ਇੱਕ ਦੋ ਚੋਰੀਆਂ ਦੇ ਸੰਬੰਧਿਤ ਇਹਨਾਂ ਨੇ ਗੱਲ ਕੀਤੀ ਆ। ਇਹ ਸਾਰਾ ਹੀ ਜਿਹੜਾ ਇਹਨਾਂ ਨੂੰ ਵਿਦਨ ਇਹਨਾਂ ਦਾ ਮੈਂ ਪ੍ਰੋਮਿਸ ਕੀਤਾ ਵੀ ਵਿਦਨ ਵੀਕ ਇਹ ਜਿਹੜਾ ਕੰਮ ਆ ਸਾਰਾ ਖਤਮ ਕਰਤਾ ਜਾਵੇਗਾ, ਕਿਉਂਕਿ ਮੇਰੀ ਪੋਸਟਿੰਗ ਵੀ ਹਜੇ 10 ਦਿਨ ਪਹਿਲਾਂ ਹੀ ਇੱਥੇ ਹੋਈ, 8-9 ਦਿਨ ਹੋਏ ਨੇ, ਤੇ ਇਹਨਾਂ ਦੀਆਂ ਮੈਂ ਗ੍ਰੀਵੈਂਸਸ ਸੁਣ ਲਈਆਂ, ਉਹਨਾਂ ਨੂੰ ਮੈਂ ਹੱਲ ਕਰਾਂਗਾ।
ਸਰ, ਜੇ ਤਾਂ ਲੇਡੀਜ਼ ਉੱਥੇ ਕਹਿੰਦੀ ਵੀ ਸਾਡੇ ਤੇ ਨਜਾਇਜ਼ ਪਰਚੇ ਕੀਤੇ ਆ, ਕੋਈ ਨਾਬਾਲਗ ਲੜਕੀਆਂ ਹੈਗੀਆਂ, ਉਹਨਾਂ ਦੇ ਵੀ ਪਰਚੇ ਕੀਤੇ ਹੈਗੇ ਆ।
ਨਹੀਂ, ਉਹ FIR ਨਹੀਂ ਕੋਈ ਦਰਜ ਕੀਤੀ।
ਓਕੇ।
ਉਹਨਾਂ ਦੀ 57 ਕੀਤੀ ਹੈਗੀ ਆ।
ਓਕੇ।
ਉਹ ਮੈਟਰ ਆਪਾਂ ਦੇਖ ਲਾਂਗੇ ਵੀ ਲੜਾਈ 57 ਦਾ ਕਾਰਨ ਕੀ ਸੀ। ਉਹਦੀ ਗੱਲ ਸੁਣ ਕੇ ਉਹਦੇ ਕੋਲ ਕੰਪਲੇਂਟ ਲੈ ਕੇ ਤੇ ਮਾਨਯੋਗ ਐਸਡੀਐਮ ਸਾਹਿਬ ਕੋਲ ਭੇਜ ਦਿੱਤੀ ਜਾਵੇਗੀ, ਉਹ ਵੀ ਮਸਲਾ ਹੱਲ ਕਰਤਾ ਜਾਵੇਗਾ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।